ਮੰਮੀ, ਮੇਰੀ ਗੱਲ ਸੁਣੋ ਕਿ ਗਰਮੀਆਂ ਦੀਆਂ ਨਾ ਛੁੱਟੀਆਂ ਪਈਆਂ ਵਾ ਤੇ ਮੈਂ ਜਾਣਾ ਪੇਕਿਆਂ ਨੂੰ, ਚਾਰ ਦਿਨ ਰਹਿ ਕੇ ਆਉਣਾ ਵਾ।
ਨਹੀਂ, ਹਜੇ ਕਿਤੇ ਕਿੰਨੇ ਕੁ ਦਿਨ ਹੋਏ ਆ? ਹਲੇ ਥੋੜੇ ਦਿਨ ਹੋਏ ਪੇਕੇ ਤੋਂ ਹੋ ਕੇ ਆਈ ਤੇ ਤੂੰ ਫੇਰ ਆਨੀ ਮੈਂ ਪੇਕੇ ਜਾਣਾ ਵਾ। ਤੈਨੂੰ ਕੋਈ ਪਤਾ ਨਹੀਂ ਲੱਗਣ ਡਿਆ ਬਾਹਰ ਝੋਨੇ ਵਾਲੇ ਆਏ ਆ, ਘਰ ਮਿਸਤਰੀ ਲੱਗੇ ਆ? ਸੁੱਖ ਨਾਲ ਜੀ ਤੇ ਜਿੰਨੇ ਹੁਣ ਉਹਨੇ ਥੋੜੇ ਆ। ਮੇਥੋਂ ਕੱਲੀ ਕੋ ਹੁੰਦਾ ਇੰਨੀ ਗਰਮੀ 'ਚ ਕੰਮ? ਕੋਈ ਥੋੜੀ ਬਹੁਤੀ ਸ਼ਰਮ ਜਿਹਾ ਕਰ ਲਿਆ ਕਰੋ।
ਤੇ ਫਿਰ ਕੀ ਆ, ਉਹ ਅੱਧਾ ਤੇ ਲੱਗ ਗਿਆ ਝੋਨਾ, ਥੋੜਾ ਜਿਹਾ ਰਹਿ ਗਿਆ ਵਾ ਤੇ ਉਹ ਦੂਜੀ ਹੈ ਹੀ ਆ ਘਰ, ਤਾਂ ਆਪੇ ਕਰਾ ਲਿਆ ਕਰਨਾ ਉਹਨੇ ਕੰਮ। ਮੈਂ ਕਿਹੜਾ ਅੱਗੇ ਘਰ ਕੰਮ ਕਰਦੀ ਆ?
ਤੁਸੀਂ ਇੱਕ ਦੂਜੇ ਨੂੰ ਸਾਨ ਨਾ ਕਰਿਆ ਕਰੋ।
ਮੰਮੀ, ਹਾਂ ਗੱਲਾਂ ਤੇ ਤੁਸੀਂ ਛੱਡੋ, ਪਹਿਲਾਂ ਇਹਨੂੰ ਪੁੱਛੋ ਵੀ ਕੱਲ ਮੇਰੀ ਮਾਂ ਆਈ ਸੀਗੀ ਤੇ ਇਹਨੇ ਮੇਰੀ ਮਾਂ ਦੇ ਸਾਹਮਣੇ ਆਪਣੀ ਕੁੜੀ ਨੂੰ ਬਾਹੋਂ ਖਿੱਚ ਕੇ ਕਿਉਂ ਖੜਿਆ ਸੀਗਾ? ਦੱਸ, ਜੇ ਉੱਥੇ ਕੁੜੀ ਬੈਠੀ ਰਹਿੰਦੀ ਤੇ ਕੀ ਹੋ ਚੱਲਿਆ ਸੀ?
ਤੇ ਮੇਰੀ ਕੁੜੀ ਹੀ, ਭਾਵੇਂ ਮੈਂ ਉੱਥੇ ਬਹਿਣ ਦਿੰਦੀ ਚਾਹੇ ਨਾ ਬਹਿਣ ਦਿੰਦੀ, ਮੇਰੀ ਮਰਜ਼ੀ। ਐਡਾ ਤੈਨੂੰ ਗਰਮ ਹੋਣ ਵਾਲੀ ਕਿਹੜੀ ਗੱਲ ਵਾ ਇਹਦੇ ਵਿੱਚ?
ਨਹੀਂ, ਇਹ ਕਿੱਦਾਂ ਦੀ ਗੱਲ ਆ ਭਲਾ? ਅਸੀਂ ਸਾਰੇ ਜਣੇ ਉੱਥੇ ਬੈਠੇ ਸੀ, ਤੂੰ ਬਹਿਣਾ ਸੀ, ਨਹੀਂ ਬਹਿਣਾ ਤੇ ਨਾ ਬਹਿੰਦੀ, ਤੇ ਕਮ ਸੇ ਕਮ ਕੁੜੀ ਨੂੰ ਤਾਂ ਨਾ ਖੜਦੀ। ਅਗਲੀ ਕੀ ਸੋਚੂਗੀ? ਕਮ ਸੇ ਕਮ ਤੇ ਇੰਨਾ ਸੋਚ ਲਿਆ ਕਰ ਵੀ ਬਗਾਨੀ ਆਈ ਜਨਾਨੀ, ਉਹਨੇ ਅਗਲੀ ਨੇ ਕਦੀ ਵਿੱਥ ਨਹੀਂ ਪਾਈ। ਜੇ ਉਹ ਉਹਦਾ ਸੂਟ ਲਿਆਈ ਤਾਂ ਤੇਰਾ ਵੀ ਨਾਲ ਲੈ ਕੇ ਆਈ, ਤੇ ਤੁਹਾਨੂੰ ਕੋਈ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ।
ਤੇ ਅਸੀਂ ਕਿਹੜਾ ਉਹਨਾਂ ਨੂੰ ਕੁਛ ਕਿਹਾ ਵਾ ਵੀ ਉਹ ਆਏ ਆ ਤੇ ਸੂਟ ਲੈ ਕੇ ਆਏ ਚਾਹੇ ਨਹੀਂ ਲੈ ਕੇ ਆਏ। ਮੈਨੂੰ ਸੂਟਾਂ ਦੀ ਨਹੀਂ ਲੋੜ ਹੈਗੀ। ਜਦੋਂ ਮੇਰੀ ਕੁੜੀ ਸਾਰਿਆਂ ਦੇ ਵਿੱਚ ਬਹਿੰਦੀ ਆ ਨਾ, ਫਿਰ ਕਸੂਰ ਉਹਦਾ ਕੱਢਦੇ ਆ, ਝੱਟ ਉਹਨੂੰ ਦਬਕਾ ਮਾਰ ਕੇ ਤੇ ਰਵਾ ਕੇ ਘੱਲ ਦਿੰਦੇ ਆ। ਜਦੋਂ ਉਹ ਚੰਗੀ ਨਹੀਂ ਤੇ ਫਿਰ ਮੈਂ ਬਹਿਣ ਕਰ ਲਈ ਦਿਮਾਗ ਵਿੱਚ ਇਹਨਾਂ ਦੇ।
ਨਹੀਂ, ਬੈਠੀ ਤੇ ਉਹ ਮੇਰੇ ਲਾਗੇ ਸੀ, ਤੈਨੂੰ ਮੇਰੇ ਲਾਗੇ ਬੈਠਿਆਂ ਵੀ ਤੰਗੀ ਆਉਂਦੀ ਸੀ। ਨਹੀਂ, ਉਹ ਕੀ ਸੋਚੂਗੀ? ਉਹਨੇ ਕਹਣਾ ਇਹਨਾਂ ਦੇ ਘਰ ਦੇ ਵਿੱਚ ਬਣਦੀ ਨੀ ਗੀ।
ਜਿੰਨੇ ਜੋ ਸੋਚਣਾ ਨਾ ਮੰਮੀ, ਸੋਚੀ ਜਾਵੇ, ਮੈਨੂੰ ਨਹੀਂ ਕਿਸੇ ਦੀ ਪਰਵਾਹ ਕਿ ਕੋਈ ਕੀ ਕਹਿੰਦਾ ਮੈਨੂੰ।
ਵੇਖ ਲਓ ਮੰਮੀ, ਐਦਾਂ ਕਰਦੀ ਓ। ਭਲਾ ਇਹਨੂੰ ਬੰਦਾ ਪੁੱਛੇ ਵੀ ਕੱਲ ਤੇ ਬੜਾ ਆਂਦੀ ਸੀਗੀ, ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ, ਮੈਨੂੰ ਬੁਖਾਰ ਚੜਿਆ ਵਾ। ਭਲਾ ਇਹ ਦੱਸੋ ਵੀ ਇਹਦਾ ਬੁਖਾਰ ਹੁਣ ਉਤਰ ਗਿਆ ਵਾ? ਇਹ ਕਿੱਦਾਂ ਦਾ ਬੁਖਾਰ ਸੀ ਜਿਹੜਾ ਬਿਨਾਂ ਦਵਾਈ ਤੋਂ ਹੀ ਲੱਥ ਗਿਆ?
ਤੇ ਤੂੰ ਕੀ ਆਨੀ ਆ, ਮੈਂ ਮੰਜੇ ਤੇ ਪਈ ਰਵਾਂ ਕੰਬਲ ਲੈ ਕੇ?
ਮੰਜੇ ਤੇ ਨਹੀਂ ਪਈ ਰਵਾਂ, ਉਦਾਂ ਹੀ ਜਦੋਂ ਕੋਈ ਮੇਰਾ ਭੈਣ ਭਰਾ ਆ ਜਾਂਦਾ ਵਾ ਨਾ, ਉਦੋਂ ਹੀ ਤੈਨੂੰ ਮੰਜੇ ਤੇ ਪੈਣਾ ਆਉਂਦਾ ਵਾ, ਉਦੋਂ ਹੀ ਤੈਨੂੰ ਵਿਤਕਰੇ ਬਾਜ਼ੀਆਂ ਕਰਨੀਆਂ ਪੈਂਦੀਆਂ ਆਉਂਦੀਆਂ ਵਾ, ਅੱਗੋਂ ਪਿੱਛੋਂ ਨਹੀਂ ਤੈਨੂੰ ਆਉਂਦੀਆਂ।
ਨਹੀਂ ਤੇ ਮੈਨੂੰ ਸੁਪਨਾ ਆਉਣਾ ਸੀ ਕਿ ਤੇਰੀ ਮਾਂ ਆਉਣ ਡਈ ਆ ਤੇ ਮੈਂ ਰਜਾਈ ਕੰਬਲ ਲੈ ਕੇ ਪੈ ਜਾ? ਮੈਨੂੰ ਤੇ ਬੁਖਾਰ ਰਾਤ ਦਾ ਚੜਿਆ ਵਾ।
ਨਹੀਂ, ਤੈਨੂੰ ਨਹੀਂ ਵੀ ਸੁਪਨਾ ਆਇਆ ਤੇ ਜਦੋਂ ਮੈਂ ਠਾਲਣ ਗਈ ਸੀ ਉਦੋਂ ਕਿਉਂ ਨਹੀਂ ਉੱਠੀ? ਮੈਂ ਤੈਨੂੰ ਕਿੰਨਾ ਕਿਹਾ ਵੀ ਬਾਹਰ ਪ੍ਰਾਹੁਣੇ ਆਏ ਤੇ ਉੱਠ ਕੇ ਚਾਹ ਬਣਾ।
ਤੇ ਮੈਂ ਕੱਲ ਹੀ ਬਣਾਉਂਦੀ। ਇਹਨੂੰ ਪਤਾ ਸੀ ਕਿ ਮੇਰੀ ਮਾਂ ਨੇ ਆਉਣਾ ਤੇ ਇਹਨੂੰ ਕਾਹਦਾ ਪਿਆ ਸੀ ਕਿ ਮੈਂ ਜਾ ਕੇ ਸ਼ਹਿਰੋਂ ਮੈਂ ਪਰਸ ਪਾ ਕੇ ਤੇ ਉਦੋਂ ਤੁਰ ਪਈ।
ਮੰਮੀ
ਅਗਲੀ ਨੇ ਮੈਨੂੰ ਦੋ ਵਾਰੀ ਪੁੱਛਿਆ ਵੀ ਗੁਰਮੀਤ ਕਿੱਥੇ ਹੈ? ਚੱਲ ਪੰਮੋ ਦਵਾ ਗਈ ਸ਼ਹਿਰ, ਤੇ ਗੁਰਮੀਤ ਕਿਉਂ ਨਹੀਂ ਬਾਹਰ ਆਈ?
ਤੇ ਤੂੰ ਦੱਸ ਦੇਣਾ ਸੀ ਨਾ, ਤੇ ਗੁਰਮੀਤ ਨਾਲ ਕਿੰਨਾ ਕੁ ਬਣਾ ਕੇ ਰੱਖਦੀ ਆ, ਤੂੰ ਵੀ ਪੜਦੇ ਪਾਉਣ ਨੂੰ ਆ ਕੇ ਘਰ।
ਮੰਮੀ ਚਲੋ, ਇਹਨੇ ਜੋ ਕਰਨਾ ਸੀ ਨਾ ਕਰ ਦਿੱਤਾ, ਤੇ ਭਲਕੇ ਇਹਦਾ ਕੋਈ ਭੈਣ ਭਰਾ ਆਊਗਾ ਨਾ ਤੇ ਫਿਰ ਮੈਂ ਵੀ ਏਦਾਂ ਹੀ ਕਰੂੰਗੀ। ਫਿਰ ਮੇਰੇ ਤੋਂ ਨਾ ਇਹ ਆਸ ਰੱਖੇ ਵੀ ਇਹ ਗਾਂ ਹਾਂ ਗਾਂ ਹੋ ਕੇ ਤੇ ਚਾਹ ਪਾਣੀ ਫੜਾਵੇ।
ਕਹਿਣਾ ਨਾ ਪਿਆਲੀ ਤੂੰ ਚਾਹ ਪਾਣੀ, ਮੈਂ ਘਰੇ ਹੀ ਹੋਣਾ, ਮੈਂ ਤੇਰੇ ਵਾਂਗੂ ਪਰਸ ਪਾ ਕੇ ਤੁਰ ਨਹੀਂ ਪੈਣਾ ਜਦੋਂ ਮੇਰੇ ਭੈਣ ਭਰਾ ਨੇ ਆਉਣਾ ਵਾ।
ਨੀ
ਨਹੀਂ, ਉਹ ਤੇ ਮੈਨੂੰ ਤੁਹਾਡਾ ਅੱਗੇ ਹੀ ਪਤਾ, ਤੁਸੀਂ ਦੋਵੇਂ ਚੜ੍ਹਦੀ ਤੇ ਚੜ੍ਹਦੀ ਹੋ, ਘੱਟ ਤੁਸੀਂ ਕੋਈ ਵੀ ਨਹੀਂ ਦੋਵਾਂ ਦੇ ਵਿੱਚੋਂ।
ਤੁਹਾਡੇ ਲਾਗੇ ਬਹਿਣਾ ਨਾ ਪਚਾਨਵੇਂ ਦਾ ਘਾਟਾ ਵਾ, ਤੇ ਹਾਂ ਫਾਲਤੂ ਗੱਲਾਂ ਦਾ ਨਾ ਮੇਰੇ ਕੋਲ ਟਾਈਮ ਨਹੀਂ ਹੈਗਾ ਜਿਹੜਾ ਰੌਲਾ ਪਾਈ ਜਾਂਦੀਆਂ ਨੇ।
ਵੇਖਿਆ ਮੰਮੀ, ਜੇ ਗੱਲਾਂ ਸੱਚੀਆਂ ਕਹੋ ਨਾ ਤੇ ਇਹਨੂੰ ਕੌੜੀਆਂ ਲੱਗਦੀਆਂ ਵਾ। ਉਦਾਂ ਤੇ ਆਂਦੀ ਆ ਵੀ ਮੈਨੂੰ ਬੁਖਾਰ ਚੜਿਆ, ਬੁਖਾਰ ਚੜਿਆ। ਇਹਦਾ ਬੁਖਾਰ ਕਿੱਦਾਂ ਦਾ ਸੀ ਜਿਹੜਾ ਮੇਰੇ ਰਿਸ਼ਤੇਦਾਰਾਂ ਵਾਰੀ ਚੜਿਆ? ਪਰ ਇੱਕ ਗੱਲ ਮੈਂ ਵੀ ਨੋਟ ਕਰ ਲਈ ਆ, ਹੁਣ ਇਹਦੇ ਵੀ ਰਿਸ਼ਤੇਦਾਰ ਆਉਣਗੇ ਨਾ ਤੇ ਮੈਂ ਵੀ ਏਦਾਂ ਹੀ ਕਰੂੰਗੀ।
ਨਹੀਂ, ਮੈਨੂੰ ਤੇ ਪਤਾ ਨਹੀਂ ਲੱਗਦਾ ਵੀ ਹਾਂ ਮੱਤ ਤੁਹਾਨੂੰ ਕਿੰਨੇ ਦਿੱਤੀ ਹੈਗੀ। ਤੁਸੀਂ ਤੇ ਇੱਕ ਦੂਜੇ ਦੀਆਂ ਦੁਸ਼ਮਣਾਂ ਬਣੀਆਂ ਹੀ ਦੋਵੇਂ। ਕੋਈ ਥੋੜਾ ਬਹੁਤਾ ਕਰ ਲਿਆ ਕਰੋ। ਜੇ ਉਹ ਇੱਕ ਜਣਾ ਨੇਜੇ ਨਾ ਤੇ ਟਾਈਮ ਲੰਘ ਜਾਂਦਾ ਵਾ। ਜੇ ਉਹ ਕਰਦੀ ਤੇ ਤੂੰ ਹੀ ਮਾਸਾ ਨੇਜਿਆ ਕਰ, ਤੇਰੇ ਕਿਹੜੇ ਫੁੱਲ ਝੜ ਚੱਲੇ ਆ?
ਮੰਮੀ, ਤੁਹਾਡੀ ਗੱਲ ਮੈਂ ਮੰਨਦੀ ਆ ਵੀ ਅਸੀਂ ਇੱਕ ਦੂਜੀਆਂ ਦੀਆਂ ਦੁਸ਼ਮਣ ਹੈਗੀਆਂ ਵਾ, ਪਰ ਅਸੀਂ ਇੱਕ ਆਪਸ 'ਚ ਭਾਵੇਂ ਜੋ ਮਰਜ਼ੀ ਕਰਦੀਆਂ ਵਾ, ਪਰ ਮੈਂ ਕਿਸੇ ਦੇ ਸਾਹਮਣੇ ਤੇ ਨਹੀਂ ਨਾ ਕਰਦੀ। ਚੱਲ ਸਾਡੀ ਆਪੋ ਜਿੰਦੀ ਜਿੱਦਾਂ ਮਰਜ਼ੀ ਗੱਲ ਹੋਵੇ, ਨਿਆਣੇ ਨੂੰ ਤੇ ਨਾ ਵਿੱਚ ਲਿਆਵੇ। ਉਹਦਾ ਨਿਆਣੀ ਦਾ ਕੀ ਕਸੂਰ ਸੀਗਾ?
ਚੱਲ ਨੀ, ਤੂੰ ਬਹੁਤੀ ਸਿਆਣੀ ਨਾ ਬਣ। ਜਿੰਨੀ ਤੂੰ ਬਣਦੀ ਆ ਨਾ ਉਨੀ ਤੂੰ ਹੈ ਨਹੀਂ ਆ। ਤੂੰ ਮੈਨੂੰ ਚੱਲੀ ਮੱਤਾਂ ਦੇਣ, ਜਾਂ ਜਾ ਕੇ ਕਿਤੇ ਕੋਈ ਕੰਮ ਧੰਦਾ ਵੀ ਕਰ ਲਿਆ ਕਰੋ।
ਮੰਮੀ, ਸਿਆਣੀ ਨਹੀਂ, ਮੈਂ ਵੀ ਹੁਣ ਕਮਲੀ ਬਣੂੰਗੀ। ਜੇ ਇਹ ਨਿਆਣਿਆਂ ਨਾਲ ਜਿੱਦਬਾਜ਼ੀਆਂ ਕਰਨ ਜਾਂਦੀ ਆ ਨਾ, ਤੇ ਹੁਣ ਮੈਂ ਵੀ ਇਹਨੂੰ ਸਰੀਕੇਬਾਜ਼ੀਆਂ ਕਰਕੇ ਦੱਸੂਗੀ ਵੀ ਕਿੱਦਾਂ ਨਿਆਣਿਆਂ ਤੋਂ ਕਰੀਦੀਆਂ ਨੇ।
ਚਲੋ ਕਰੋ ਆਪਣੀਆਂ ਮਰਜ਼ੀਆਂ, ਅੱਗੇ ਤੁਸੀਂ ਕਿਹੜੀ ਘੱਟ ਕਰਦੀਆਂ ਈ ਓ। ਜੇ ਉਹ ਵਾ ਤੇ ਉਹ ਨੀ ਕਦੇ ਮੇਰੀ ਮਨ ਦੀ ਸੁਣਦੀ, ਤੇ ਜੇ ਤੂੰ ਆ ਤੇ ਤੂੰ ਨੀ ਮੇਰੀ ਮਨ ਦੀ ਸੁਣਦੀ। ਕਰ ਲੋ ਜਿੱਦਾਂ ਹੁੰਦੀ ਤੁਹਾਡੇ ਕੋਲ, ਤੁਸੀਂ ਤੇ ਮੈਨੂੰ ਤੰਗ ਕੀਤਾ ਰਲ ਮਿਲ ਕੇ।
ਜਿੰਨੀਆਂ ਹੈਗੀਆਂ ਨਾ ਬੰਨ ਦਿੰਨੀ ਆ, ਆਪੇ ਥੋੜੀਆਂ ਬਹੁਤੀਆਂ ਹੋਣਗੀਆਂ, ਤੈਨੂੰ ਆਪੇ ਗਾਲਾਂ ਇਹਨੂੰ ਪੈਣੀਆਂ ਵਾ। ਮੈਂ ਹੁਣ ਠੇਕਾ ਥੋੜਾ ਲਿਆ ਦੋਰੇ ਪਕਾਉਣ ਦਾ।
ਨੀ ਗੁਰਮੀਤ, ਤੈਨੂੰ ਮੈਂ ਕਦੋਂ ਦਾ ਕਿਹਾ ਰੋਟੀ ਬੰਨ, ਬੱਧੀ ਨੀ ਹਜੇ ਤੀਕ। ਉਹ ਭਾਵੇਂ ਮੁੰਡਾ ਬਾਹਰੋਂ ਆਣ ਕੇ ਉਹਨੇ ਰੌਲਾ ਪਾਉਣ ਡੈ ਪੈਣਾ, ਤੈਨੂੰ ਪਤਾ ਵੀ ਹੈਗਾ ਉਹਦੇ ਸੁਭਾਅ ਦਾ।
ਬੰਨ ਤੇ ਦਿੱਤੀ ਆ ਮੰਮੀ।
ਨੀ ਕਦੋਂ ਦੇ ਬੰਦੇ ਦਿਹਾੜੀ ਤੇ ਸਵੇਰ ਦੇ ਲੱਗੇ ਆ, ਉਹਨਾਂ ਰੋਟੀ ਖਾਣੀ ਹੁੰਦੀ ਆ, ਬੰਨੀਆਂ ਵੀ ਆ ਗੁਜ਼ਾਰੇ ਜੋਗੀਆਂ।
ਬੰਨ ਦਿੱਤੀਆਂ ਵਾ ਮੈਂ, ਜਿੰਨੀਆਂ ਹੈਗੀਆਂ ਨਾ ਬੰਨ ਦਿੱਤੀਆਂ। ਤੇ ਆਹ ਟਿਫਨ ਪਿਆ ਵਾ, ਜੇ ਬਹੁਤੀ ਗੱਲ ਵਾ ਨਾ ਤੇ ਆਹ ਵੇਖ ਕੇ ਤੇ ਆਪੇ ਬੰਨ ਲਓ, ਤੇ ਜੇ ਥੋੜੀਆਂ ਵਾ ਤੇ ਫਿਰ ਪਕਾ ਲਓ।
ਇੱਕ ਤੇ ਤੁਹਾਨੂੰ ਕਹਿਣਾ ਕੀ ਆ, ਗਾੜੀਆਂ ਉਖੜੀ ਕੁਹਾੜੀ ਵਾਂਗੂ ਮੈਨੂੰ ਪੈਂਦੀ ਹੈਗੀ। ਤੈਨੂੰ ਨੀ ਪਤਾ ਲੱਗਣ ਡਿਆ ਪੰਜ ਪੰਜ ਬੰਦੇ ਆ, ਉਹਨਾਂ ਨੂੰ ਕਿੰਨੇ ਫੁਲਕੇ ਚਾਹੀਦੇ ਆ?
ਤੇ ਇਹ ਚ
ਘੱਟ- ਘੱਟੋ ਘੱਟ ਪੰਦਰਾਂ ਸੋਲਾਂ ਫੁਲਕੇ ਹੋਣਗੇ ਤੇ ਫੇਰ ਸਰਨਾ।
ਤੇ ਇਹ ਚ ਉਖਰੀ ਖਵਾੜੀ ਵਾਂਗੂ ਪੈਣ ਵਾਲੀ ਕਿਹੜੀ ਗੱਲ ਵਾ? ਤੇ ਜੇ ਹੈਗੀਆਂ ਵਾ ਤੇ ਬੰਨ, ਜੇ ਮੈਨੂੰ ਕਿਹਾ ਵਾ ਕਿ ਬੰਨ ਗੁਰਮੀਤ ਰੋਟੀ, ਤੇ ਜੇ ਮੈਂ ਹੈਗੀਆਂ ਬੰਨ ਦਿੱਤੀਆਂ ਤੇ ਫਿਰ ਤੁਹਾਨੂੰ ਯਕੀਨ ਨਹੀਂ ਮੇਰੇ ਤੇ ਹੈਗਾ, ਤੇ ਫਿਰ ਆਪੇ ਵੇਖ ਲਓ ਤੇ ਆਪੇ ਬੰਨ ਲਓ।
ਬਹੁਤਿਆਂ ਮੈਨੂੰ ਗੱਲਾਂ ਨਾ ਸੁਣਾ, ਝੋਲਾ ਫੜ ਤੇ ਬੰਨ ਕੇ ਰੋਟੀ ਤਾਂ ਉੱਥੇ ਟਰੈਕਟਰ ਦੇ ਉੱਤੇ ਰੱਖ ਦੇ।
ਉਹ ਮਾਤਾ, ਰੋਟੀ ਪੈਕ ਕਰਤੀ, ਫੜਾ ਦੋਗਾ, ਜਾਣਾ ਮੈਂ।
ਲੈ ਆ ਵੇ ਰੋਟੀ ਆ ਗਈ ਆ।
ਲਿਆਓ।
ਨਹੀਂ, ਉਹਨੂੰ ਰੋਟੀ ਕੱਲੀ ਫੜਾਤੀ ਆ ਤੇ ਵਾਟਰ ਕੂਲਰ 'ਚ ਬਰਫ ਦਾ ਡੂੰਘਾ ਪਾ ਕੇ ਤੈਨੂੰ ਪਾਣੀ ਵੀ ਫੜਾ।
ਉਹ ਮਾਤਾ, ਰਹਿਣ ਦੇ, ਕੋਈ ਨਹੀਂ, ਮੋਟਰ ਚੱਲਣ ਡਈ ਆ, ਦਿਨ ਤੇ ਨਾਗਾ ਆਉਣ ਡਿਆ ਵਾ, ਉਹ ਤਾਜ਼ਾ ਪਾਣੀ ਪੀਣਾ ਆਪਾਂ, ਕੋਈ ਨਹੀਂ, ਰਹਿਣ ਦੋ ਟਿਫਨ ਟੂਫਨ ਆੜ ਗਲਾਸ ਹੈਗੇ ਆ।
ਤੇਰੇ ਗਲਾਸ ਹੈਗੇ ਉੱਥੇ?
ਤੇ ਚੱਲ ਕੋਈ ਨੀ, ਜੇ ਚਾਹ ਚੂਹ ਦੀ ਲੋੜ ਹੋਊਗੀ ਨਾ ਤੇ ਫੋਨ ਕਰਦੀ, ਚਾਹ ਕੋਈ ਨੀ ਬਣਾ ਹੋ ਤੇ ਮੈਂ ਆਪੇ ਆਜੂ ਮਗਰ ਲੈ ਕੇ।
ਚੱਲ ਵੇਖ ਲੈ, ਫੋਨ ਕਰ ਦੂੰ ਚਾਰ ਕੁ ਵਜੇ ਮੈਂ ਤੇ ਆਪੇ ਲੈ ਜਾਊਂ ਆ ਕੇ। ਤੂੰ ਕਿੱਥੇ ਗਰਮੀ ਚਾਹੀਂਗੀ ਉੱਥੇ ਤੂੰ?
ਬਾਕੀ ਮੈਂ ਨੀ ਬੰਦਿਆਂ ਦੇ ਸਰਾਣੇ ਖਲੋਏਗਾ ਨਾ ਤੇ ਕੰਮ ਫੇਰ ਹੋਣਾ ਵਾ। ਦਿਹਾੜੀ ਤੇ ਬੰਦੇ ਡਾਏ ਆ, ਜਦੋਂ ਤੂੰ ਘਰ ਨੂੰ ਆ ਜਾਣਾ ਵਾ ਨਾ, ਇੰਨੀ ਧੁੱਪ ਲੱਗੀ, ਅਗਲੇ ਨੇ ਸਾਵੇਂ ਬਹਿ ਜਾਣਾ ਵਾ।
ਉਹ ਚ- ਮੰਮੀ ਦੇ ਸਾਹਮਣੇ ਬਹਿਣਗੇ ਨਾ ਅਗਲੇ, ਆਪਣੀ ਕਸਰ ਕੱਢ ਦਿੰਦੇ ਆ, ਸਾਹਮਣੇ ਵੱਧ ਟਾਈਮ ਲਾਉਂਦੇ ਆ ਉਹ।
ਵੇ ਵੱਧ ਤੇ ਲਾ ਦਿੰਦੇ ਆ, ਪਰ ਫੇਰ ਵੀ ਬੰਦਿਆਂ ਦੇ ਸਰਾਣੇ ਖਲੋਈਏ ਤੇ ਬੰਦੇ ਕੰਮ ਕਰਦੇ ਆ।
ਸਰਾਣੇ ਆ ਸਵੇਰ ਦਾ ਹੁਣੇ ਆ ਬਸ, ਜੇ ਨਹੀਂ ਯਕੀਨ ਤੇ ਵਾਪਸ ਟਾਲੇ ਥੱਲੇ ਬਾ ਕੇ ਬਹਿ ਜਾ ਤੇ ਲਾਗੇ ਕੰਮ ਕਰ ਲੈ ਮਾਤਾ।
ਬਾਜੀ ਹਾਂ ਗੱਲ ਸਹੀ ਜੇ, ਇਹਨੂੰ ਮਾਤਾ ਨੂੰ ਨਾਲ ਹੀ ਲੈ ਜਾਓ, ਉੱਥੇ ਖਲੋ ਕੇ ਵੇਖੋ ਤੇ ਨਹੀਂ ਕੰਮ ਕਰਾਓਗੇ ਆਪੇ। ਇੱਥੇ ਮੰਜੇ ਤੇ ਬੈਠੀ ਨੇ ਨੇ ਬੋਲਣਾ ਹੀ ਆ, ਕਦੀ ਮੇਰੇ ਦੁਆਲੇ ਕਦੀ ਦੂਜੀ ਦੁਆਲੇ।
ਆਹੋ, ਤੂੰ ਤੇ ਬੜਾ ਕਹਿੰਨੀ ਆ, ਆਂਦੀ ਨੀ ਜਾ, ਅਸੀਂ ਤੇ ਸਿੰਘ ਫਸਾਵਾਂਗੇ ਮਗਰੋਂ, ਮਾਤਾ ਹਟਾਉਂਦੀ ਆ ਲੜਨੋਂ।
ਤੇ ਜਦੋਂ ਇਹ ਸਿੰਘ ਫਸਾਉਣੇ ਤੇ ਸਾਹਮਣੇ ਫਸਾ ਲੈਂਦੇ ਆ, ਤੂੰ ਬਹੁਤ ਉੱਥੇ ਹਟਾ ਲੈਣਾ ਹਨ।
ਨੀ ਗਰਾਉਂਡੇ ਚੱਲ ਜਿਆ ਕਰੋ, ਇੱਥੇ ਤੇ ਮੈਂ ਤਮਾਸ਼ਾ ਵੇਹਨੀ ਨਾ, ਉੱਥੇ ਸਾਰਾ ਪਿੰਡ ਵੇਖੂਗਾ ਤੇ ਨਾਲੇ ਤੁਹਾਡੀ ਵਾਹ ਕੁਸ਼ਤੀ ਹੋਇਆ ਕਰੂ ਉੱਥੇ।
ਉਹ ਮਾਤਾ ਮੇਰੀ ਸੁਣ ਗੱਲ, ਤੂੰ ਨਵਾਂ ਸਾਂਭ ਨਾ ਘਰ ਤੇ ਬੜਾ ਵਾ, ਖੇਤੀਬਾੜੀ ਦਾ ਕੰਮ ਮੈਂ ਆਪੇ ਸਾਂਭ ਲੂ ਚੰਗਾ।
ਵੇ ਕੀ ਸਾਂਭਣੀਆਂ ਵਾ, ਇਹ ਤੇ ਮੇਰਾ ਜੀਣਾ ਹਰਾਮ ਕੀਤਾ ਵਾ। ਮੈਂ ਤਾਂ ਨਹੀਂ, ਪਰ ਮੈਨੂੰ ਵੀ ਉੱਥੇ ਲੈ ਜਾ ਕਰ ਪੈਲੀਆਂ 'ਚ, ਘੜੀ ਸੌਖੀ ਤੇ ਮੇਰੀ ਲੰਘ ਜਾ ਕਰੂਗੀ।
ਲੈ ਤੇ ਮੈਂ ਤੈਨੂੰ ਜਾਣਾ ਲੜਨਾ ਮਰ ਜਾਣਾ ਇੱਥੇ ਘਰ ਇਹਨਾਂ ਦੋਵਾਂ ਜੀਆਂ ਨੇ।
ਤੇ ਮਰਦੀਆਂ ਰਹਿਣ ਫਿਰ, ਮੇਰੇ ਸਾਹਮਣੇ ਵੀ ਮਰਦੀਆਂ ਹੀ ਆ, ਮੈਂ ਕੀ ਕਰਾਂ।
ਚੱਲ ਕੋਈ ਨੀ, ਤੂੰ ਪੱਖੇ ਥੱਲੇ ਬਹਿ ਤੇ ਮੈਂ ਜਾਵਾਂ ਕੰਮ ਤੇ ਚੰਗਾ ਹੁਣ। ਬਹਿ ਜਾ ਰਮਾਨ ਨਾਲ। ਇੱਕ ਵਾਰੀ ਮੈਨੂੰ ਨਾ ਘਰ ਜਾਣ ਦੇ, ਖਬਰ ਤਾਂ ਇਹਦੀ ਮੈਂ ਚੰਗੀ ਲਊਂ ਜਾ ਕੇ। ਦੋ ਦੋ ਰੋਟੀਆਂ ਬੰਨ ਕੇ ਮੱਥੇ ਮਾਰੀਆਂ, ਨਾ ਕਿਤੇ ਹੱਸਿਆ ਤੇ ਨਾ ਹੋਰ। ਉਹ ਬਗਾਨੇ ਪਿੰਡ ਦੇ ਬੰਦੇ ਕੀ ਸੋਚਦੇ ਹੋਣਗੇ ਵੀ ਜਨਾਨੀਆਂ ਦੀਆਂ ਇੰਨੀਆਂ ਬੇਵਕੂਫ ਆ ਜੇ ਰੋਟੀ ਨਹੀਂ ਬਣਨੀ ਆਉਂਦੀ। ਨਾ ਮੇਰੀ ਗੱਲ ਸੁਣ, ਤੁਹਾਨੂੰ ਅਕਲ ਦਿੱਤੀ ਕਹੇ ਵੀ ਰੋਟੀ ਕਿੱਦਾਂ ਬਾਹਰ ਘੱਲੀ ਦੀ ਆ?
ਕਿਉਂ, ਕੀ ਗੱਲ ਹੋ ਗਈ ਆ? ਸਬਜ਼ੀ ਚੰਗੀ ਨਹੀਂ ਸੀ?
ਸਬਜੀ ਚੰਗੀ ਖੇਸ ਵਾ, ਰੋਟੀਆਂ ਥੁੜ ਗਈਆਂ ਤੇ ਬਦਨਾਮੀ ਮੇਰੀ ਹੋਈ ਜੇ ਨਹੀਂ ਰਹਿ ਰੱਬ ਦਾ ਨਾਂ।
ਹਾਂ ਹਾਏ, ਰੋਟੀਆਂ ਥੁੜ ਗਈਆਂ ਕਿਉਂ? ਰੋਟੀ ਤੇ ਗੁਰਮੀਤ ਨੇ ਪਾਈ ਸੀਗੀ।
ਉਹ ਯਾਰ ਤੁਹਾਨੂੰ ਜਦੋਂ ਪਤਾ ਹੈ ਵੀ ਪੰਜ ਬੰਦੇ ਆ ਤੇ ਰੋਟੀ ਭੁੱਖ ਲੱਗਦੀ ਹੈ, ਸਵੇਰ ਰੋਟੀ ਖਾਧੀ ਆ ਤੇ ਰੋਟੀ ਥੁੜ ਗਈ ਇੱਥੇ, ਮੈਂ ਵੀ ਰੋਟੀ ਨਹੀਂ ਖਾਧੀ। ਸਬਜੀ ਨੂੰ ਅੱਗ ਲਾਉਣੀ ਕੱਲੀ ਸਬਜੀ ਨੂੰ ਕਰਨਾ ਸੀ ਚੱਟਣਾ ਸੀ।
ਹਾਂ ਹਾਏ, ਹੱਦ ਹੋ ਗਈ ਇਹਦੀ ਵਾਲੀ। ਮੈਂ ਤੇ ਅੱਜ ਰਹੀ ਮਾਲ ਡੰਗਰ ਦਵਾਲੇ ਤੇ ਰੋਟੀ ਪਾਣੀ ਇਹਨੇ ਹੀ ਪਕਾਉਣਾ ਸੀਗਾ, ਇਹਦਾ ਹੀ ਡਿਊਟੀ ਸੀਗੀ ਅੱਜ ਵੀ ਰੋਟੀ ਪਾਣੀ ਇਹਨੇ ਕਰਨਾ ਵਾ।
ਨਾ ਤੂੰ ਵੇਖ ਨਹੀਂ ਸਕਦੀ? ਮਾੜਾ ਮੋਟਾ ਖਿਆਲ ਰੱਖੇ ਬੰਦਾ।
ਨਹੀਂ ਕੀ ਕੀ ਹੋਇਆ ਗੁਰਮੀਤ ਗੁਰਮੀਤ ਲਾਈ ਤੁਸੀਂ?
ਹੁਣ ਆ ਗਈ ਆ ਮੈਡਮ, ਤੂੰ ਜਿਹੜੀ ਰੋਟੀ ਪਾ ਕੇ ਘੱਲੀ ਨਾ, ਰੋਟੀਆਂ ਥੁੜ ਗਈਆਂ ਉੱਥੇ। ਤੈਨੂੰ ਨਹੀਂ ਪਤਾ ਵੀ ਮੈਂ ਰੋਟੀ ਵੱਧ ਪਕਾ ਕੇ ਖਲਾਵਾਂ?
ਤੇ ਜਿੰਨੀਆਂ ਕਿ ਤੂੰ ਪਕਾ ਕੇ ਰੱਖੀਆਂ ਤੇ ਉਨੀਆਂ ਕਿ ਮੈਂ ਪਾਉਣੀਆਂ ਸੀ।
ਹਾਂ, ਹੱਦ ਹੋ ਗਈ ਤੇਰੇ ਵਾਲੀ। ਜਿੰਨੀਆਂ ਕੁ ਜੀਆਂ ਨੇ ਖਾਣੀਆਂ ਸਵੇਰੇ ਦੋ ਦੋ ਉਹ ਲਈਆਂ ਖਾ, ਤੇ ਮੁੜ ਕੇ ਜਿਹੜੀਆਂ ਬਚੀਆਂ ਤੂੰ ਓਨੀਆਂ ਕੀ ਬੰਨ ਕੇ ਖਲਾਤੀਆਂ। ਤੈਨੂੰ ਨਹੀਂ ਦੇਦਾ ਵੀ ਉੱਥੇ ਪੰਜ ਛੇ ਬੰਦੇ ਆ ਤੇ ਉਹਦੇ ਵਿੱਚੋਂ ਰੋਟੀਆਂ ਕਿਸੇ ਨੂੰ ਕੀ ਆਉਣੀਆਂ ਤੇ ਕੀ ਨਹੀਂ ਆਉਣੀਆਂ।
ਤੇ ਤੈਨੂੰ ਨਹੀਂ ਪਤਾ ਕਿ ਮੈਂ ਵੱਧ ਪਕਾਵਾਂ, ਬਾਹਰ ਵੀ ਰੋਟੀ ਜਾਣੀ ਆ ਤੇ ਮੈਂ ਠੇਕਾ ਲਿਆ ਵਾ ਫਿਰ ਮੈਂ ਹੋਰ ਦੋਰੇ ਦੋਰੇ ਪਕਾਉਣ ਦਾ।
ਮੈਨੂੰ ਆਂਦੀ ਆ ਵੀ ਤੂੰ ਹੀ ਸਾਰੇ ਕੰਮ ਕਰ, ਇੱਕ ਬੰਨੇ ਮੈਂ ਇੱਧਰ ਡੰਗਰਾਂ ਦਾ ਕਰਾਂ, ਦੂਜੇ ਬੰਨੇ ਰੋਟੀਆਂ ਦੋਰੇ ਦੋਰੇ। ਤੈਨੂੰ ਨਹੀਂ ਦੇਤਾ ਮੈਂ ਦੁਪਹਿਰ ਦੀਆਂ ਰੋਟੀਆਂ ਪਹਿਲਾਂ ਹੀ ਪਕਾ ਕੇ ਰੱਖ ਦੇਣੀਆਂ ਸੀਗੀਆਂ। ਤੇਰੇ ਹੱਥ ਟੁੱਟੇ ਸੀ ਨਾ ਕੰਮ ਕਰਦੀ ਦੇ।
ਮੈਨੂੰ ਨੀ ਮੇਰੇ ਕੋਲ ਜਿੰਨਾ ਕੰਮ ਹੁੰਦਾ ਨਾ, ਮੈਂ ਓਨਾ ਹੀ ਕਰਨਾ, ਤੇ ਭਾਵੇਂ ਕੋਈ ਰਵੇ ਭੁੱਖਾ ਤੇ ਭਾਵੇਂ ਕੋਈ ਰੱਜਾ, ਇਹ ਮੈਨੂੰ ਨਹੀਂ ਪਤਾ।
ਨਹੀਂ ਤੂੰ ਚਾੜਤਾ ਜਾਂਦਾ, ਤੈਨੂੰ ਮੈਂ ਉਦੋਂ ਆਖਿਆ ਸੀਗਾ ਵੀ ਰੋਟੀਆਂ ਵੇਖ ਕੇ ਬੰਨੀ, ਬਾਹਰ ਪੰਜ ਬੰਦੇ ਹੈਗੇ, ਤੇ ਤੂੰ ਉਹ ਕੰਮ ਕੀਤਾ, ਗਲੋਂ ਗਲੋਂ ਵਾ ਲਾਹ ਕੇ ਤੇ ਕੰਮ ਨਿਬੇੜਿਆ। ਤੈਨੂੰ ਕਹਿੰਦੇ ਅਕਲ ਨਹੀਂ ਦਿੱਤੀ ਵੀ ਜੇ ਬਾਹਰ ਰੋਟੀ ਘੱਲਣੀ ਤਾਂ ਖੁੱਲੀ ਘੱਲੀ ਦੀ ਆ।
ਮੰਮੀ, ਕੰਮ ਕਰਨ ਲੱਗਿਆ ਤੇ ਇਹਦੇ ਹੱਥ ਟੁੱਟ ਜਾਂਦੇ ਆ। ਉਦੋਂ ਤੇ ਆਖ ਦਿੰਦੀ ਆ ਮੈਂ ਜਾ ਮਾਲਕਾ ਕੰਮ ਮੈਨੂੰ ਕਰਨਾ ਹੀ ਨਾ ਪਵੇ, ਖਾਣ ਵਾਲੇ ਵੀ ਮਰ ਜਾਣ ਤੇ ਪਕਾਉਣ ਵਾਲੇ ਵੀ ਮਰ ਜਾਣ।
ਤੇ ਫਿਰ ਤੁਸੀਂ ਮੈਨੂੰ ਕਹਿੰਦੀਆਂ ਕਿਉਂ ਜੇ? ਆਪੇ ਕਰ ਲਿਆ ਕਰੋ ਹਾਂ ਗਾਂਹ ਹੋ ਕੇ।
ਇਹਦਾ ਨਵਾਂ ਤਾਜ਼ਾ ਕੱਢਦੀ ਮੇਰਾ।
ਲੜਾਈ ਓ ਜਿੰਨੀ ਲੜੀ ਜਾਣ ਬਸ, ਇਹ ਕਿੱਦਾਂ ਲੜਦੀਆਂ? ਇਹੋ ਕੰਮ ਜੇ ਘਰ ਕਰਨਾ ਤੇ ਲੜਾਈ ਪਵੇ ਨਾ ਸਾਡੇ ਘਰ।
ਬੰਦਾ ਹੱਥੋਂ ਹੱਥੀ ਕਰ ਲੈਂਦਾ, ਕੀ ਚਾਰ ਰੋਟੀਆਂ ਲਾਉਣੀਆਂ ਪੈ ਜਾਂਦੀਆਂ ਤੇ ਰੋਣਾ ਪੈ ਜਾਂਦਾ ਇਹਨਾਂ ਨੂੰ।
ਮੰਮੀ, ਮੇਰੀ ਗੱਲ ਸੁਣੋ, ਸਵੇਰੇ ਮੈਂ ਉੱਠ ਕੇ ਤੇ ਸਾਰੇ ਟੱਬਰ ਲਈ ਭਾਵੇਂ ਦੋ ਦੋ ਚਾਰ ਚਾਰ ਲਾ ਕੇ ਤੇ ਡੱਬਾ ਭਰਿਆ, ਮੁੜ ਕੇ ਮੈਂ ਆ ਗਈ ਮਾਲ ਡੰਗਰ ਵੱਲ। ਇਹਨੂੰ ਨਹੀਂ ਪਤਾ ਵੀ ਜੇ ਉਹ ਸਬਜ਼ੀ ਬਣਾ ਕੇ ਰੱਖ ਗਈ ਹੈ ਤੇ ਕਮ ਸੇ ਕਮ ਇਹ ਰੋਟੀਆਂ ਹੀ ਪੂਰੀਆਂ ਲਾ ਲੈਂਦੀ। ਹਰ ਇੱਕ ਕੰਮ ਦਾ ਇਹ ਮੈਨੂੰ ਸਾਨ ਕਰਦੀ ਹੈ। ਕੀ ਗੱਲ, ਇਹਨਾਂ ਦੇ ਘਰ ਦੇ ਵਿੱਚ ਖਰਚੇ ਪੱਠੇ ਨਹੀਂ ਹੈਗੇ? ਇਹ ਕੀ ਨਹੀਂ ਵਰਤਦੇ ਘਰ ਦੇ ਵਿੱਚੋਂ? ਮੈਨੂੰ ਤਾਂ ਨਾ ਕਮ ਸੇ ਕਮ ਇੰਨਾ ਸਾਨ ਕਰਿਆ ਕਰਨ, ਹਰ ਇੱਕ ਕੰਮ 'ਚ ਸਰੀਕੇਬਾਜ਼ੀ ਕਰਦੀ ਆ ਇਹ।
ਇਹਨੇ ਸਾਨੀਆਂ ਵਾਂਗੂ ਜੇ ਇੰਨੀਆਂ ਕੁ ਹੈਗੀਆਂ ਪੰਜ ਸੱਤ ਬੰਨ ਦਿੱਤੀਆਂ, ਬੇਟੀ ਤੇ ਉਹਦੀ ਮੁੰਡੇ ਦੀ ਹੋਈ, ਤੁਹਾਡਾ ਕੀ ਗਿਆ?
ਤੇ ਤੁਹਾਨੂੰ ਇਹ ਨਹੀਂ ਪਤਾ ਕਿ ਮੁੰਡੇ ਨੇ ਬਾਹਰ ਲੈ ਕੇ ਜਾਣਾ ਤੇ ਅਸੀਂ ਪਕਾ ਕੇ ਦਈਏ? ਖਰਚੇ ਪਰਚੇ ਸਤਾਉਂਦੀਆਂ ਜੇ ਤੁਸੀਂ।
ਤੇ ਤੇਰੇ ਹੱਥਾਂ ਨੂੰ ਮਹਿੰਦੀ ਲੱਗੀ ਆ ਜੇ ਤੂੰ ਨਹੀਂ ਕੰਮ ਕਰਨਾ ਤੇ ਖਰਚੇ ਪੱਠੇ ਸਟਾਉਣੀਆਂ ਤੇ ਸੁਣਾਉਣੇ ਨਹੀਂ ਫਿਰ ਜਦੋਂ ਸਾਰੇ ਕੰਮ ਕਰੀ ਤੇ ਘਰਾਂ 'ਚ ਤੇ।
ਤੇ ਨਹੀਂ ਤੇ ਤੂੰ ਹੱਥਾਂ ਨੂੰ ਮਹਿੰਦੀ ਲੱਗੀ ਤੇ ਸਮਝ ਲੈ ਕਿ ਹੱਥਾਂ ਨੂੰ ਮਹਿੰਦੀ ਲੱਗੀ ਆ, ਤੇ ਮੈਂ ਲਾ ਲਵਾਂ ਰੋਟੀਆਂ। ਮੇਰੇ ਕੋਲ ਤੇ ਨਹੀਂ ਉਹ ਹੁੰਦੀਆਂ ਹੈਗੀਆਂ, ਭਾਵੇਂ ਜਿੰਨਾ ਮਰਜ਼ੀ ਰੋਲਾ ਪਾਈ ਜਾਓ।
ਨਹੀਂ ਤੇਰਾ ਅਸੀਂ ਮੂੰਹ ਵੇਖਣ ਨੂੰ ਲਿਆਂਦਾ ਵਾ ਵੀ ਤੇ ਮੂੰਹ ਮੂੰਹ ਸਿਰ ਰੰਗ ਕੇ ਤੇ ਸਾਡੇ ਗਾੜੀ ਖਲੋ ਜਾ ਕਰ।
ਇਹ ਘਰ 'ਚ ਨਾ ਇਹ ਟੱਬਰ ਦਾ ਲੰਗਰ ਨਹੀਂ ਪੂਰਾ ਕਰ ਸਕਦੀ ਮੈਂ, ਤੇ ਨਾ ਮੇਰੇ ਕੋਲ ਹੁੰਦਾ ਹੀ ਆ। ਜਿਹਨੂੰ ਚਾਅ ਵਾ ਨਾ ਲੰਗਰ ਪਕਾਉਣ ਦਾ, ਆਪੇ ਪਕਾ ਕੇ ਤੇ ਆਪਣੇ ਬੰਦੇ ਤੋਰ ਦਿਆ ਕਰੋ।
ਆਹ ਹਾਲ ਹੀ ਮਾਤਾ ਦਾ, ਲੜੀ ਜਾਂਦੀਆਂ ਸੀ ਤੇ ਕੰਮ ਨੂੰ ਨਾ ਕੌਡੀ ਨਹੀਂ ਕਰਦੀਆਂ ਕਿਤੇ ਮਸਾ। ਗਾਂ ਜਦੋਂ ਲੰਗਰ ਜਾਣਾ ਨਾ ਪੈਲੀ 'ਚ, ਆਪ ਕਰਿਆ ਕਰ, ਆਪ ਪਿਆ ਕਰਿਆ ਕਰ ਚੰਗਾ, ਇਹਨਾਂ ਸਿਰ ਤੇ ਛੱਡਿਆ ਕਰ।
ਤੇ ਚੱਲ ਮੈਂ ਇਹਨਾਂ ਦੇ ਸਿਰ ਤੇ ਨਹੀਂ ਛੱਡਦੀ, ਮੈਂ ਆਪੇ ਪਕਾ ਕੇ ਰੋਟੀ ਬੰਨ ਲਿਆ ਕਰੂੰਗੀ। ਇਹਨਾਂ ਦੇ ਉਹ ਗੱਲ ਹੱਥਾਂ ਨੂੰ ਮਹਿੰਦੀ ਲੱਗੀ ਹੈਗੀ, ਉਹ ਉਹਨੂੰ ਸਾਨ ਕਰਦੀ ਤੇ ਉਹ ਉਹਨੂੰ ਕਰਦੀ, ਮੈਂ ਕਿਹਨੂੰ ਕਰਨਾ? ਮੈਨੂੰ ਤਾਂ ਕਰਨਾ ਹੀ ਪੈਣਾ। ਵੇ ਮੈਂ ਇਹਨਾਂ ਦੇ ਸਿਰ ਤੇ ਨਹੀਂ ਛੱਡਦੀ, ਮੈਂ ਬਥੇਰਾ ਰਾਸ਼ਨ ਪਕਾ ਲੈਨੀ ਆ, ਜਿੰਨਾ ਕਿ ਰੋਂਦੀਆਂ ਧੋਂਦੀਆਂ ਕੰਮ ਕਰਦੀਆਂ ਨਾ, ਮੈਂ ਤਾਂ ਤੁਰ ਤੁਰੀ ਜਾਂਦੀ ਕਰ ਲੈਨੀ ਆ।
ਆਹੋ ਭਾਜੀ, ਹੁਣ ਆਪਣੀ ਮਾਈ ਦੀਆਂ ਪੱਕੀਆਂ ਖਾਇਓ। ਹੁਣ ਸਾਨੂੰ ਨਾ ਕਿਉ ਕਿ ਲੇਬਰ ਨੂੰ ਰੋਟੀ ਪਾ ਕੇ ਦੋ, ਤੇ ਜਦੋਂ ਇਹਨੇ ਡਰਮ ਨੇ ਹਿੱਲਣਾ ਨਾ ਉਥੋਂ ਮੰਜੇ ਤੋਂ, ਉਹ ਪਰ ਤੁਹਾਡੀ ਲੇਬਰ ਓਦਾਂ ਘਰਾਂ ਨੂੰ ਭੱਜ ਜੇ, ਤੇ ਇਹਦੀਆਂ ਪੱਕੀਆਂ ਖਵਾ ਲਓ।
ਵੇਖ ਲੈ ਮਾਤਾ, ਹੁਣ ਨਵਾਂ ਤੇਰੀਆਂ ਗੱਲਾਂ ਡੈ ਤੈਨੂੰ ਕਰਨ।
ਵੇ ਜ਼ਬਾਨ ਹੀ ਚਲਾਉਣ ਦਾ ਪਤਾ ਕਰਤੂਤ ਤੇ ਇਹਨਾਂ ਚ ਢੇਲੇ ਦੀ ਨਹੀਂ ਆ। ਜਦੋਂ ਨੂੰ ਉਹ ਗੱਲ ਸੁੱਤੀਆਂ ਉੱਠਦੀਆਂ, ਉਹਨਾਂ ਦੇ ਮੈਂ ਅੱਧਾ ਕੰਮ ਕਰ ਲੈਨੀ ਹੈਗੀ, ਫੇਰ ਵੀ ਵੇਖ ਲੈ ਇਹੋ ਜਿਹੀਆਂ ਗੱਲਾਂ ਕਰਦੀਆਂ ਮੈਨੂੰ।
ਚੱਲ
ਨਾ ਜੇ ਇਹੋ ਰਲ ਕੇ ਕੰਮ ਕਰਨ ਤੇ ਗੋਲੀ ਵੱਜ ਚੱਲੀ ਆ, ਏਦਾਂ ਗੱਲਾਂ ਕਰਦੀਆਂ ਜਿਹਨੇ ਠਾਹ ਠਾਹ ਮਾਰਦੀਆਂ ਗੱਲਾਂ ਜੇ ਮੂੰਹ ਤੇ।
ਚੱਲ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋ? ਗਾਂ ਕਿਤੇ ਰੋਟੀ ਪਾਣੀ ਬਾਹਰ ਘੱਲਣਾ ਪਊਗਾ ਨਾ, ਮੈਂ ਆਪੇ ਪਕਾ ਕੇ ਖਲਾ ਦਿਆ ਕਰੂੰਗੀ, ਉਹਦੇ ਸਿਰ ਤੇ ਨਹੀਂ ਗੱਲ ਛੱਡਦੀ।
ਚੱਲ ਵੇਖੀ ਜਾਂਦੀ ਨੇ ਭਲਾ ਕੀ ਚੰਨ ਚੜ੍ਹਦੀਆਂ ਤੁਸੀਂ ਗਾੜੀ।
ਉਦੋਂ ਤੇ ਜਦੋਂ ਜਿੱਦੀ ਇਹ ਵੀ ਤਾਂ ਡੰਗਰਾਂ ਵੱਲ ਭੱਜ ਆਈ ਵੀ ਮੈਨੂੰ ਨਾ ਕਿ ਦੁਪਹਿਰ ਦੀ ਰੋਟੀ ਬਣਾਉਣੀ ਪੈ ਜੇ, ਤੇ ਉਹਨੇ ਵੀ ਗਲੋਂ ਗਲਾਵਾਂ ਲਾਤਾ, ਜਿਹੜੀਆਂ ਸਵੇਰ ਵਾਲੀਆਂ ਪਈਆਂ ਸੀ ਬੰਨ ਕੇ ਤੇ ਫੜਾਤੀਆਂ। ਮੈਂ ਪੁੱਛਿਆ ਵੀ ਹੈਗਾ ਵੀ ਨਹੀਂ ਰੋਟੀ ਪੂਰੀ ਵਧੀ ਆ, ਪੰਜ ਜਾਣੇ ਹੀ ਆ ਬਾਹਰ। ਹਾਂ ਚੈੱਕ ਕਰ ਲਾਂਦੀ ਜੀ, ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ ਤੇ।
ਉਹ ਮਾਤਾ ਮੂੰਹ ਤੇ ਕੁੱਖ ਲੇਵਰ ਨਹੀਂ ਆਂਦੀ, ਮੁੜ ਕੇ ਬਾਅਦ ਚ ਘਰ ਘਰ ਜਾ ਕੇ ਨਾ ਬਦਨਾਮੀ ਬੜੀ ਕਰਦੇ ਆ, ਇਹਨੇ ਜਨਾਨੀਆਂ ਰੋਟੀਆਂ ਘੱਲੀਆਂ ਥੁੜ ਗਈਆਂ।
ਤੇ ਫੇਰ ਬਦਨਾਮੀ ਸਾਡੀ ਹੋਣੀ, ਇਹਨਾਂ ਦਾ ਕੀ ਜਾਣਾ।
ਹਾਏ ਮੇਰਾ ਗੋਡਾ! ਮੰਮੀ, ਮੰਮੀ, ਮੰਮੀ,
ਅਨੂ ਕੀ ਹੋਇਆ ਵਾ? ਮੰਮਾ
ਮੈਂ ਡਿੱਗ ਪਈ, ਮੈਂ ਸੱਟ ਲੱਗ।
ਉੱਠ ਉੱਠ, ਮੰਮਾ ਤੁਹਾਡੇ ਸਾਹਮਣੇ ਉਹ ਡਿੱਗੀ ਪਈ, ਤੂੰ ਉਹਨੂੰ ਚੁੱਕਣ ਕਿਉਂ ਨਹੀਂ ਡਏ? ਉੱਠ ਮੇਰਾ ਬੂ, ਉੱਠ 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 ਉੱਠ।
ਨਹੀਂ ਉੱਠਿਆ ਜਾਂਦਾ ਮੇਰੇ ਕੋ ਇੱਥੇ।
ਕਿੱਥੇ ਸੱਟ ਲੱਗੀ ਆ?
ਕਰਨ ਰਹਿਣ ਦੇ, ਡਿੱਗੀ ਆ ਤੇ ਡਿੱਗੀ ਰਹਿਣ ਦੇ, ਤੂੰ ਵੀ ਇੱਧਰ ਹੋ ਜਾਵੀ, ਕੋਈ ਲੋੜ ਨਹੀਂ ਚੁੱਕਣ ਦੀ।
ਉਹ ਮੰਮਾ ਨਿਆਣੀ ਆ ਵਿਚਾਰੀ, ਉਹਦੇ ਨਾਲ ਕਾਹਦਾ ਵਿਤਕਰਾ ਵਾ? ਤੁਸੀਂ ਵੀ ਚਾਚੀ ਵਾਲੀਆਂ ਗੱਲਾਂ ਮਾਰਨ ਡੈ ਪਏ। ਉੱਠੋ ਤੇ ਚੁੱਕੀ ਇਹਨੂੰ। ਚੱਲ ਉੱਠ ਮੇਰਾ ਬੂਆ, ਉੱਠ, ਚਲ ਉੱਠ,
ਹਾਏ ਹਾਏ ਨੀ ਪਾਪਣੇ ਕਿੱਦਾਂ ਸਾਹਮਣੇ ਬੈਠੀ, ਤੈਨੂੰ ਪਤਾ ਨੀ ਲੱਗਣ ਡਿਆ ਕੁੜੀ ਤੇ ਸੱਟ ਲੱਗੀ ਆ? ਤੂੰ ਨਿਆਣਿਆਂ ਨਾਲ ਵੀ ਸ਼ਰੀਕੇ ਕਰਦੀਆਂ ਜੇ।
ਚੁੱਪ।
ਮੰਮੀ ਮੈਂ ਸਰੀਕੇ ਕਾਹਦੇ ਕਰਨੇ ਆ? ਕੁੜੀ ਦੇ ਸੱਟ ਲੱਗੀ ਆ, ਜੇ ਮੈਂ ਕੁੜੀ ਨੂੰ ਚੁੱਕਦੀ ਨਾ ਤੇ ਉਹਦੀ ਮਾਂ ਨੇ ਕਹਿਣਾ ਸੀ ਇਹਨੇ ਹੀ ਧੱਕਾ ਦਿੱਤਾ ਵਾ, ਨਾਲੇ ਇਹ ਵੀ ਮਾਂ ਵਾਂਗੂ ਪਖੰਡ ਬਥੇਰੇ ਜਾਣਦੀ ਆ।
ਸੱਟ ਪੁੱਤ ਗੋਡੇ ਤੇ ਲੱਗੀ ਆ?
ਹਾਂਜੀ।
ਚੱਲ ਮੇਰਾ ਪੁੱਤ ਇੱਥੇ ਬਹਿ ਤੇ ਮੈਂ ਤੇਰੇ ਲਈ ਮੂੰਹ ਲੈ ਕੇ ਆਉਣੀ, ਅੰਦਰੋਂ ਮਲਦੀ ਹੈਗੀ। ਨਹੀਂ ਮੇਰੀ ਸੁਣ ਗੱਲ, ਤੂੰ ਗੋਡੇ ਤੇ ਗੋਡਾ ਚਾੜ ਕੇ ਬੈਠੀ ਕਿੱਡੀ ਮਾਸਟਰਾਣੀ ਬਣ ਕੇ, ਤੈਨੂੰ ਪਤਾ ਨਹੀਂ ਲੱਗਣ ਡਿਆ ਵੀ ਸੱਟ ਲੱਗੀ? ਕਿਤੇ ਨਿਆਣੇ ਨੂੰ ਬੰਦਾ ਲੱਗੇ ਪਾਣੀ ਤਾਂ ਨਹੀਂ ਦੇ ਦਿੰਦਾ ਵਾ।
ਮੰਮੀ ਉਹੋ ਹੀ ਨਿਆਣਾ ਵਾ ਜਿਹੜਾ ਸਾਡੇ ਲਾਗੇ ਬੈਠਾ ਸੀ ਤੇ ਉਹਦੀ ਮਾਂ ਖਿੱਚ ਕੇ ਬਾਹੋਂ ਲੈ ਗਈ ਸੀਗੀ, ਤੇ ਉਦੋਂ ਆਂਦੀ ਸੀ ਤੁਸੀਂ ਮੇਰੇ ਨਿਆਣਿਆਂ ਨੂੰ ਏਦਾਂ ਦੀ ਮੱਤ ਦੇਣੀ ਜਿੱਦਾਂ ਦੀ ਤੁਹਾਨੂੰ ਆਪ ਵਾ। ਹੁਣ ਆਪੇ ਹੀ ਸਾਂਭ ਲੈ ਆਪਣੇ ਨਿਆਣੇ ਨੂੰ, ਮੈਨੂੰ ਕੀ ਲੋੜ ਆਖਣ ਦੀ?
ਅੱਛਾ ਜਿੱਦਾਂ ਉਹ ਕਰੂਗੀ ਤੂੰ ਵੀ ਓਦਾਂ ਹੀ ਕਰਨਾ ਵਾ।
ਉਦਾਂ ਹੀ ਹੋਣਾ ਸੇਮ ਜਿੱਦਾਂ ਉਹ ਕਰੂਗੀ। ਜੇ ਉਹ ਨੀ ਕੋਈ ਗੱਲ ਘੱਟ ਕਰਦੀ ਤੇ ਫਿਰ ਮੈਂ ਕਿਉਂ ਘੱਟ ਕਰਾਂ?
ਦਾਦੀ ਜੀ ਬੱਸ ਕਰੋ ਹੁਣ, ਤੁਹਾਨੂੰ ਪਤਾ ਵਾ ਨਿੱਕੀ ਜੀ ਗੱਲ ਤੋਂ ਇਹਨਾਂ ਦੋਵਾਂ ਜਾਣੀਆਂ ਨੇ ਛਿੜ ਪੈਣਾ ਵਾ, ਤੇ ਫੇਰ ਨਾ ਇੱਕ ਦੂਜੇ ਨਾਲ ਸਿੰਗ ਫਸਾ ਲੈਣੇ ਆ, ਤੇ ਫੇਰ ਕੋਈ ਨਾ ਕੋਈ ਗੱਲ ਹੋਈ ਤੇ ਨਾਲ ਲੜੀ ਜਾਣਾ ਤੇ ਸਾਡੀ ਕਿਸੇ ਦੀ ਨਹੀਂ ਸੁਣਨੀ। ਇਹ ਤੋਂ ਚੰਗਾ ਵਾ ਵੀ ਤੁਸੀਂ
ਤੂੰ ਜਾ ਇੱਥੋਂ, ਬਾਹਲੀਆਂ ਮੱਤਾਂ ਨਾ ਦੇ, ਚੱਲ ਚੱਲ ਅੰਦਰ ਚੱਲ, ਇੱਥੇ ਤੇ ਰੋਜ਼ ਹੀ ਇਹੋ ਹੀ ਹਾਲ ਰਹਿੰਦਾ ਵਾ, ਚੱਲ।
ਤੁਸੀਂ ਨਾ ਦਾਦੀ ਕੋਈ ਗੱਲ ਕਰਿਓ।
ਕੀ ਕਰਾਂ, ਮੈਨੂੰ ਤੇ ਇਹੋ ਗੱਲ ਇਹਨਾਂ ਨੇ ਮੇਰਾ ਜੀਣਾ ਹਰਾਮ ਕੀਤਾ ਵਾ। ਇਹ ਤੇ ਇਹ ਵੀ ਨਹੀਂ ਵੇਖਣ ਡਈ ਵੀ ਚੱਲ ਇਸ ਟਾਈਮ ਹੀ ਮੈਂ ਲਾਗੇ ਲੱਗਾ, ਸੱਟ ਲੱਗੀ ਆ ਨਿਆਣੀ ਦੇ।
ਹਾਏ ਕੀ ਹੋਇਆ ਵਾ ਮੇਰੇ ਪੁੱਤ ਨੂੰ? ਮੈਂ ਤਾਂ ਬਾਹਰੋਂ ਆਵਾਜ਼ ਸੁਣੀ ਆ, ਕੀ ਹੋਇਆ?
ਮੰਮਾ, ਮੈਂ ਪੌੜੀਆਂ ਤੋਂ ਡਿੱਗ ਗਈ।
ਤੇ ਕਿੱਦਾਂ ਕੋਠੇ ਤੇ ਕਰਨ ਗਈ ਹਾਂ ਤੂੰ?
ਮੈਂ ਤੇ ਉਦਾਂ ਹੀ ਗਈ ਸੀਗੀ।
ਤੇ ਵੇਖਿਆ ਨੀ ਤੈਨੂੰ ਕਿਸੇ ਨੇ ਡਿੱਗਿਆ ਥੱਲੇ?
ਆ ਤਾਈ ਨੇ ਵੇਖਿਆ ਹੈਗਾ, ਪਰ ਇਹਨਾਂ ਨੇ ਚੁੱਕਿਆ ਨਹੀਂ ਮੈਨੂੰ।
ਸੱਟ ਨਹੀਂ ਲੱਗੀ?
ਲੱਗੀ ਆ।
ਮਲਿਆ ਮੂੰਹ ਤੇ ਟੂਟਾ ਮਲੀ ਆ?
ਨਹੀਂ, ਦਾਦੀ ਲੈਣ ਗਏ ਆ ਹੁਣ।
ਮੈਂ ਲੈ ਕੇ ਮਲਦੀ ਆ, ਚੰਗਾ। ਤੇ ਨਹੀਂ ਤੂੰ ਸਾਹਮਣੇ ਬੈਠੀ ਏਦਾਂ ਨੀ ਕਿ ਨਿਆਣਾ ਡਿੱਗਾ ਕੋਠੇ ਸੇ ਤੂੰ ਤੂੰ ਚੁੱਕ ਹੀ ਲੈ ਉਹਨੂੰ।
ਨਾ ਮੈਨੂੰ ਕੀ ਚੁੱਕਣ ਦੀ ਲੋੜ ਸੀਗੀ? ਉਦੋਂ ਤੇ ਤੂੰ ਆਂਦੀ ਸੀਗੀ ਵੀ ਮੇਰਾ ਨਿਆਣਾ ਵਾ ਜਿਹੜਾ ਤੁਹਾਡੇ ਕੋਲ ਵਾ ਨਾ ਬਵੇ, ਤੇ ਮੈਂ ਨਿਆਣੇ ਨੂੰ ਕਿਉਂ ਚੁੱਕਾਂ?
ਨਹੀਂ ਤੇ ਕੀ ਆਖਰ ਆ ਗਈ ਜੇ ਡਿੱਗ ਹੀ ਗਈ ਵਿਚਾਰੀ ਬੱਚੀ, ਤੇ ਤੂੰ ਉਹਨੂੰ ਚੁੱਕ ਲੈ ਤੂੰ ਉਹਨੂੰ।
ਨਹੀਂ, ਆਖਰ ਤੇ ਉਦੋਂ ਵੀ ਨਹੀਂ ਆਈ ਜਦੋਂ ਮੇਰੀ ਮਾਂ ਦੇ ਕੋਲ ਬੈਠੀ ਸੀਗੀ। ਅਸੀਂ ਉਹਨੂੰ ਕੀ ਕਹਿਤਾ ਸੀ? ਸਾਰਾ ਟੱਬਰ ਹੀ ਉੱਤੇ, ਦਾਦੀ ਹੀ ਉਹਦੀ, ਮੈਂ ਸੀਗੀ। ਹੁਣ ਆਂਦੀ ਵੀ ਮੇਰੇ ਨਿਆਣੇ ਨੂੰ ਕੋਈ ਚੁੱਕੇ, ਮੈਂ ਤਾਂ ਨਹੀਂ ਹੱਥ ਲਾਉਂਦੀ, ਚਾਹੇ ਜੋ ਮਰਜ਼ੀ ਹੋ ਜੇ। ਜਿੱਦਾਂ ਦਾ ਤੂੰ ਕਰੇਂਗੀ ਉਦਾਂ ਦਾ ਹੀ ਗਾੜੀਆਂ ਤੈਨੂੰ ਮੈਂ ਜਵਾਬ ਦਊਂਗੀ।
ਚੱਲ ਤੇਰੇ ਨਾਲ ਤੇ ਮੈਂ ਗੱਲ ਬਾਅਦ ਚ ਕਰੂੰਗੀ। ਏਦਾਂ ਕਰਦੀ ਕਿ ਪਹਿਲਾਂ ਡਾਕਟਰ ਨੂੰ ਛੱਡ ਕੇ ਤੇ ਕੁੜੀ ਨੂੰ ਦਵਾਈ ਦਵਾਵਾਂ, ਕਿਤੇ ਜ਼ਿਆਦਾ ਨਾ ਸੱਟ ਲੱਗੀ ਹੋਵੇ। ਤੇ ਪਰ ਇੰਨਾ ਯਾਦ ਰੱਖੀ, ਜਿਹੜੀ ਤੂੰ ਆ ਭਾਜੀ ਚਾੜੀ ਆ ਨਾ, ਤੇ ਇਹ ਤੈਨੂੰ ਔਖੀ ਪੈਣੀ, ਵੇਖੀ।
ਹੂੰ।